ਸੰਗਿਆਨ ਲੈਂਦੇ ਹੋਏ ਵੀ ਨਜ਼ਰ ਆ ਰਹੇ ਸੀ ਤੇ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਸੀ ਕਿ ਜਿਹੜਾ ਏਅਰਪੋਰਟ ਦਾ ਕੰਮ ਹੈ ਉਹ ਪੂਰਾ ਲਗਭਗ ਹੋ ਚੁੱਕਾ ਹੈ, ਦਸ ਪਰਸੈਂਟ ਜਿਹੜਾ ਕੰਮ ਰਹਿ ਗਿਆ, ਕਿਉਂਕਿ ਜਿਹੜੇ ਏਅਰਲਾਈਨਸ ਨਾਲ ਵੀ ਉਹਨਾਂ ਦੇ ਵੱਲੋਂ ਜਿਹੜੇ ਰਾਬਤਾ ਕੀਤਾ ਜਾ ਰਿਹਾ ਸੀ, ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਸੀ। ਉਹਨਾਂ ਲਈ ਕਿਹਾ ਜਾ ਰਿਹਾ ਸੀ ਉਹਨਾਂ ਨੂੰ ਕਿ ਲੁਧਿਆਣਾ ਤੋਂ ਜਿਹੜੀਆਂ ਫਲਾਈਟਾਂ ਨੂੰ ਅਪਰੂਵਲ ਦਿੱਤੀਆਂ ਜਾਵੇ, ਲੁਧਿਆਣਾ ਦੇ ਵਿੱਚ ਤੁਹਾਨੂੰ ਵਧੀਆ ਬਿਜ਼ਨਸ ਮਿਲੇਗਾ, ਕਿਉਂਕਿ ਕਾਰੋਬਾਰੀ ਸ਼ਹਿਰ ਹੈ, ਰੋਜ਼ ਦੇ ਲੱਖਾਂ ਲੋਕ ਜਿਹੜੇ ਆਪਣੀ ਗੱਡੀ ਦੇ ਵਿੱਚ ਜਾਂ ਕਹੀਏ ਤਾਂ ਟ੍ਰੇਨ ਦੇ ਰਾਹੀਂ ਜਿਹੜੇ ਸਫ਼ਰ ਕਰਦੇ ਨੇ, ਲੰਬਾ ਟਾਈਮ ਲੱਗਦਾ ਉੱਥੇ। ਜੇ ਏਅਰਪੋਰਟ ਰਾਹੀਂ ਜੇ ਜਾਣਗੇ ਤਾਂ ਜਲਦ ਜਿਹੜਾ ਉਹਨਾਂ ਦਾ ਸਫ਼ਰ ਜਿਹੜਾ ਹੈ ਤੈਅ ਹੋਏਗਾ। ਤੇ ਇਸ ਦੇ ਚੱਲਦੇ ਜਿਹੜਾ ਲੁਧਿਆਣਾ Halwara Airport ਜਿਹੜਾ ਬਣ ਰਿਹਾ ਸੀ, ਉਸ ਦੇ ਵਿੱਚ ਲਗਾਤਾਰ ਐਮਪੀ ਸੰਜੀਵ ਅਰੋੜਾ ਦੇ ਵੱਲੋਂ ਵੱਖ-ਵੱਖ ਏਅਰਲਾਈਨਸ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਜਾ ਰਹੀ ਸੀ, ਉਹਨਾਂ ਨੂੰ ਮਨਾਇਆ ਜਾ ਰਿਹਾ ਸੀ ਲੁਧਿਆਣਾ ਦੇ ਵਿੱਚ ਆਪਣੀ ਫਲਾਈਟਸ ਦਾ ਜਿਹੜਾ ਸ਼ਡਿਊਲ ਕਰਨ ਦੇ ਲਈ। ਤੇ ਉੱਥੇ ਹੀ ਜੇ ਗੱਲ ਕਰੀਏ ਤਾਂ ਹੁਣ ਵਧੀਆ ਲੰਬੀ ਜਿਹੜੀ ਮੁਸ਼ੱਕਤ ਤੋਂ ਬਾਅਦ ਕਿਤੇ ਨਾ ਕਿਤੇ ਜਿਹੜਾ ਏਅਰ ਇੰਡੀਆ ਦੇ ਵੱਲੋਂ ਅਪਰੂਵਲ ਦਿੱਤੀ ਗਈ ਹੈ, ਉਹਨਾਂ ਦੇ ਵੱਲੋਂ ਜਿਹੜੀ ਹੈ ਚਿੱਠੀ ਭੇਜੀ ਗਈ ਹੈ। ਉਹਨਾਂ ਦੇ ਵੱਲੋਂ ਜਿਹੜਾ ਉਹਨਾਂ ਦਾ ਸੰਜੀਵ ਅਰੋੜਾ ਦੇ ਵੱਲੋਂ ਜਿਹੜੀ ਹੈ ਪ੍ਰਯਾਸ ਕੀਤੇ ਜਾ ਰਹੇ ਸੀ ਵੱਖ-ਵੱਖ ਏਅਰਲਾਈਨਸ ਨੇ, ਉਸ ਦੇ ਵਿੱਚ ਜਿਹੜੀ ਏਅਰ ਇੰਡੀਆ ਦੇ ਵੱਲੋਂ ਜਿਹੜੀ ਅਪਰੂਵਲ ਦਿੱਤੀ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਇੱਕ ਚਿੱਠੀ ਰਾਹੀਂ ਕਿ ਅਸੀਂ ਤੁਹਾਡੇ ਇੱਥੇ ਜਿਹੜੀਆਂ ਫਲਾਈਟਸ ਲੈ ਕੇ ਆਵਾਂਗੇ। ਤੇ ਉਹਨਾਂ ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਇਹ Halwara Airport ਦਾ ਜਦੋਂ ਕੰਮ ਸ਼ੁਰੂ ਖਤਮ ਹੋ ਜਾਏਗਾ, ਉਹਦੇ ਨਾਲ ਹੀ ਜਿਹੜੀ ਹੈ ਏਅਰਲਾਈਨਸ ਵੀ ਜਿਹੜੀ ਇੱਥੇ ਆਉਣੀਆਂ ਸ਼ੁਰੂ ਹੋ ਜਾਣਗੀਆਂ। ਗੱਲ ਕਰੀਏ ਤਾਂ ਲੰਬੇ ਸਮੇਂ ਤੋਂ ਜਿਹੜੇ ਇਹ Halwara Airport ਨੂੰ ਲੈ ਕੇ ਗੱਲਾਂ ਸਾਹਮਣੇ ਆ ਰਹੀਆਂ ਸੀ ਕਿ ਦੀਵਾਲੀ ਤੱਕ ਚੱਲੇਗਾ, ਨਵੇਂ ਸਾਲ ਤੱਕ ਚੱਲੇਗਾ, ਤੇ ਹੁਣ ਜਿਹੜੀਆਂ ਗੱਲ ਕਰੀਏ ਤਾਂ ਨੱਬੇ ਪਰਸੈਂਟ ਜਿਹੜਾ ਕੰਮ ਉੱਥੇ ਹੋਇਆ ਹੋਇਆ ਤੇ ਏਅਰਲਾਈਨਸ ਨੂੰ ਲੈ ਕੇ ਕਿਤੇ ਨਾ ਕਿਤੇ ਰੁਕਾਵਟ ਆ ਰਹੀ ਸੀ। ਉੱਥੇ ਹੀ ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ ਐਮਪੀ ਸੰਜੀਵ ਅਰੋੜਾ ਦੇ ਵੱਲੋਂ ਇੱਕ ਮੀਟਿੰਗ ਵੀ ਸੱਦੀ ਗਈ ਸੀ, ਲੁਧਿਆਣਾ ਦੇ ਬਚਤ ਭਵਨ ਦੇ ਵਿੱਚ ਮੀਟਿੰਗ ਕੀਤੀ ਗਈ ਸੀ, ਵੱਖ-ਵੱਖ ਅਫਸਰਾਂ ਦੇ ਨਾਲ ਗੱਲਬਾਤ ਕੀਤੀ ਗਈ ਸੀ। ਉਹਨਾਂ ਦੇ ਵੱਲੋਂ ਸਾਰੇ ਪ੍ਰੋਜੈਕਟਾਂ ਨੂੰ ਲੈ ਕੇ ਲੁਧਿਆਣਾ ਦੇ ਵਿੱਚ ਜਿੰਨੇ ਵੀ ਪ੍ਰੋਜੈਕਟ ਚੱਲ ਰਹੇ ਉਹਨਾਂ ਦੀ ਆਰ ਐਨ ਡੀ ਕੀਤੀ ਗਈ ਸੀ। ਉਹਨਾਂ ਦੇ ਵੱਲੋਂ ਜੇ ਗੱਲ ਕਰੀਏ ਤਾਂ ਮੇਨ ਜਿਹੜਾ ਉਹਨਾਂ ਦਾ Halwara Airport ਨੂੰ ਲੈ ਕੇ ਲੰਬੇ ਜਿਹੜੇ ਸਵਾਲ ਕੀਤੇ ਗਏ ਸੀ, ਉੱਥੇ ਜੇ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਲਾਸਟ ਦੇ ਵਿੱਚ ਬਾਹਰ ਆ ਕੇ ਵੀ ਇਹੀ ਦੱਸਿਆ ਗਿਆ ਸੀ ਏਅਰਲਾਈਨਸ ਦੇ ਨਾਲ ਜਿਹੜਾ ਰਾਬਤਾ ਕੀਤਾ ਜਾ ਰਿਹਾ, ਜਦੋਂ ਵੀ ਏਅਰਲਾਈਨਸ ਸਾਨੂੰ ਅਪਰੂਵਲ ਦੇਗੀ ਉਸ ਤੋਂ ਬਾਅਦ ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਏਅਰਪੋਰਟ ਜਿਹੜਾ ਚਾਲੂ ਹੋ ਜਾਏਗਾ। ਹੁਣ ਜੇ ਗੱਲ ਕਰੀਏ ਤਾਂ ਏਅਰਲਾਈਨਸ ਵੱਲੋਂ ਵੀ ਜਿਹੜਾ ਏਅਰ ਇੰਡੀਆ ਦੀ ਏਅਰਲਾਈਨਸ ਵੱਲੋਂ ਜਿਹੜਾ ਪਹਿਲਾਂ ਅੱਗੇ ਆ ਕੇ ਇਸ ਪ੍ਰਸਤਾਵ ਨੂੰ ਜਿਹੜਾ ਰੱਖਿਆ ਗਿਆ ਸੀ ਤੇ ਉਸ ਦੇ ਵੱਲੋਂ ਜਿਹੜਾ ਅਪਰੂਵਲ ਦਿੱਤੀ ਗਈ ਆ, ਹੁਣ ਏਅਰ ਇੰਡੀਆ ਦੀਆਂ ਜਿਹੜੀਆਂ ਫਲਾਈਟਾਂ ਨੇ ਉਹ ਵੀ ਲੁਧਿਆਣਾ ਵਿੱਚ ਪਹੁੰਚਣਗੀਆਂ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਇੰਡੀਗੋ ਤੇ ਹੋਰ ਵੀ ਜਿਹੜੀਆਂ ਏਅਰਲਾਈਨਸ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ। ਫਿਲਹਾਲ ਜੇ ਗੱਲ ਕਰੀਏ ਤਾਂ ਵੱਡੀ ਖੁਸ਼ਖਬਰੀ ਇੱਥੇ ਲੁਧਿਆਣਾ ਵਾਸੀਆਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਕਿਉਂਕਿ ਲੁਧਿਆਣਾ ਵਾਸੀਆਂ ਨੂੰ ਲੰਬੇ ਸਮੇਂ ਤੋਂ ਜਿਹੜਾ ਏਅਰਪੋਰਟ ਨੂੰ ਲੈ ਕੇ ਇੰਤਜ਼ਾਰ ਕੀਤਾ ਜਾ ਰਿਹਾ ਸੀ, ਫਲਾਈਟਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਕਿਤੇ ਨਾ ਕਿਤੇ ਹੁਣ ਉਹ ਜਿਹੜਾ ਸਮਾਂ ਹੈ ਲਗਭਗ ਘਟਦਾ ਹੋਇਆ ਨਜ਼ਰ ਆ ਰਿਹਾ ਤੇ ਕੁਝ ਹੀ ਦਿਨਾਂ ਦੇ ਵਿੱਚ ਜਿਹੜੇ ਮੈਂ ਦੱਸ ਦਈਏ ਕਿ ਇਹ ਇੱਥੋਂ ਦੀਆਂ ਜਿਹੜੀਆਂ ਫਲਾਈਟਾਂ ਨੇ ਕਿਤੇ ਨਾ ਕਿਤੇ ਚਾਲੂ ਹੋਣ ਦੀਆਂ ਸੰਭਾਵਨਾ ਨੇ ਲਗਾਤਾਰ ਜਿਹੜੀਆਂ ਵਧਦੀਆਂ ਹੋਈਆਂ।
ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਵਾਸੀਆਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੰਬੇ ਸਮੇਂ ਤੋਂ ਜਿਹੜਾ Halwara Airport ਦਾ ਕੰਮ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ ਸੀ, ਜਿਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਐਮਪੀ ਸੰਜੀਵ ਅਰੋੜਾ ਲਗਾਤਾਰ ਉਸ ਦਾ ਜਿਹੜਾ ਸੰਗਿਆਨ ਲੈਂਦੇ ਹੋਏ ਵੀ ਨਜ਼ਰ ਆ ਰਹੇ ਸੀ ਤੇ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਸੀ ਕਿ ਜਿਹੜਾ ਏਅਰਪੋਰਟ ਦਾ ਕੰਮ ਹੈ ਉਹ ਪੂਰਾ ਲਗਭਗ ਹੋ ਚੁੱਕਾ ਹੈ, ਦਸ ਪਰਸੈਂਟ ਜਿਹੜਾ ਕੰਮ ਰਹਿ ਗਿਆ, ਕਿਉਂਕਿ ਜਿਹੜੇ ਏਅਰਲਾਈਨਸ ਨਾਲ ਵੀ ਉਹਨਾਂ ਦੇ ਵੱਲੋਂ ਜਿਹੜੇ ਰਾਬਤਾ ਕੀਤਾ ਜਾ ਰਿਹਾ ਸੀ, ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਸੀ। ਉਹਨਾਂ ਲਈ ਕਿਹਾ ਜਾ ਰਿਹਾ ਸੀ ਉਹਨਾਂ ਨੂੰ ਕਿ ਲੁਧਿਆਣਾ ਤੋਂ ਜਿਹੜੀਆਂ ਫਲਾਈਟਾਂ ਨੂੰ ਅਪਰੂਵਲ ਦਿੱਤੀਆਂ ਜਾਵੇ, ਲੁਧਿਆਣਾ ਦੇ ਵਿੱਚ ਤੁਹਾਨੂੰ ਵਧੀਆ ਬਿਜ਼ਨਸ ਮਿਲੇਗਾ, ਕਿਉਂਕਿ ਕਾਰੋਬਾਰੀ ਸ਼ਹਿਰ ਹੈ, ਰੋਜ਼ ਦੇ ਲੱਖਾਂ ਲੋਕ ਜਿਹੜੇ ਆਪਣੀ ਗੱਡੀ ਦੇ ਵਿੱਚ ਜਾਂ ਕਹੀਏ ਤਾਂ ਟ੍ਰੇਨ ਦੇ ਰਾਹੀਂ ਜਿਹੜੇ ਸਫ਼ਰ ਕਰਦੇ ਨੇ, ਲੰਬਾ ਟਾਈਮ ਲੱਗਦਾ। ਉੱਥੇ ਜੇ ਏਅਰਪੋਰਟ ਰਾਹੀਂ ਜੇ ਜਾਣਗੇ ਤਾਂ ਜਲਦ ਜਿਹੜਾ ਉਹਨਾਂ ਦਾ ਸਫ਼ਰ ਜਿਹੜਾ ਤੈਅ ਹੋਏਗਾ। ਤੇ ਇਸ ਦੇ ਚੱਲਦੇ ਜਿਹੜਾ ਲੁਧਿਆਣਾ Halwara Airport ਜਿਹੜਾ ਬਣ ਰਿਹਾ ਸੀ, ਉਸ ਦੇ ਵਿੱਚ ਲਗਾਤਾਰ ਐਮਪੀ ਸੰਜੀਵ ਅਰੋੜਾ ਦੇ ਵੱਲੋਂ ਵੱਖ-ਵੱਖ ਏਅਰਲਾਈਨਸ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਜਾ ਰਹੀ ਸੀ, ਉਹਨਾਂ ਨੂੰ ਮਨਾਇਆ ਜਾ ਰਿਹਾ ਸੀ ਲੁਧਿਆਣਾ ਦੇ ਵਿੱਚ ਆਪਣੀ ਫਲਾਈਟਸ ਦਾ ਜਿਹੜਾ ਸ਼ਡਿਊਲ ਕਰਨ ਦੇ ਲਈ। ਤੇ ਉੱਥੇ ਹੀ ਜੇ ਗੱਲ ਕਰੀਏ ਤਾਂ ਹੁਣ ਵਧੀਆ ਲੰਬੀ ਜਿਹੜੀ ਮੁਸ਼ੱਕਤ ਤੋਂ ਬਾਅਦ ਕਿਤੇ ਨਾ ਕਿਤੇ ਜਿਹੜਾ ਏਅਰ ਇੰਡੀਆ ਦੇ ਵੱਲੋਂ ਅਪਰੂਵਲ ਦਿੱਤੀ ਗਈ ਹੈ, ਉਹਨਾਂ ਦੇ ਵੱਲੋਂ ਜਿਹੜੀ ਹੈ ਚਿੱਠੀ ਭੇਜੀ ਗਈ ਹੈ। ਉਹਨਾਂ ਦੇ ਵੱਲੋਂ ਜਿਹੜਾ ਉਹਨਾਂ ਦਾ ਸੰਜੀਵ ਅਰੋੜਾ ਦੇ ਵੱਲੋਂ ਜਿਹੜੀ ਹੈ ਪ੍ਰਯਾਸ ਕੀਤੇ ਜਾ ਰਹੇ ਸੀ ਵੱਖ-ਵੱਖ ਏਅਰਲਾਈਨਸ ਨੇ, ਉਸ ਦੇ ਵਿੱਚ ਜਿਹੜੀ ਏਅਰ ਇੰਡੀਆ ਦੇ ਵੱਲੋਂ ਜਿਹੜੀ ਅਪਰੂਵਲ ਦਿੱਤੀ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਇੱਕ ਚਿੱਠੀ ਰਾਹੀਂ ਕਿ ਅਸੀਂ ਤੁਹਾਡੇ ਇੱਥੇ ਜਿਹੜੀਆਂ ਫਲਾਈਟਸ ਲੈ ਕੇ ਆਵਾਂਗੇ। ਤੇ ਉਹਨਾਂ ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਇਹ Halwara Airport ਦਾ ਜਦੋਂ ਕੰਮ ਸ਼ੁਰੂ ਖਤਮ ਹੋ ਜਾਏਗਾ, ਉਹਦੇ ਨਾਲ ਹੀ ਜਿਹੜੀ ਹੈ ਏਅਰਲਾਈਨਸ ਵੀ ਜਿਹੜੀ ਇੱਥੇ ਆਉਣੀਆਂ ਸ਼ੁਰੂ ਹੋ ਜਾਣਗੀਆਂ। ਗੱਲ ਕਰੀਏ ਤਾਂ ਲੰਬੇ ਸਮੇਂ ਤੋਂ ਜਿਹੜੇ ਇਹ Halwara Airport ਨੂੰ ਲੈ ਕੇ ਗੱਲਾਂ ਸਾਹਮਣੇ ਆ ਰਹੀਆਂ ਸੀ ਕਿ ਦੀਵਾਲੀ ਤੱਕ ਚੱਲੇਗਾ, ਨਵੇਂ ਸਾਲ ਤੱਕ ਚੱਲੇਗਾ, ਤੇ ਹੁਣ ਜਿਹੜੀਆਂ ਗੱਲ ਕਰੀਏ ਤਾਂ ਨੱਬੇ ਪਰਸੈਂਟ ਜਿਹੜਾ ਕੰਮ ਉੱਥੇ ਹੋਇਆ ਹੋਇਆ ਤੇ ਏਅਰਲਾਈਨਸ ਨੂੰ ਲੈ ਕੇ ਕਿਤੇ ਨਾ ਕਿਤੇ ਰੁਕਾਵਟ ਆ ਰਹੀ ਸੀ। ਉੱਥੇ ਹੀ ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ।